ਲੇਡੀਜ਼ ਦਾ ਟਾਇਲਟ ਪੂਰੇ ਥਾਣੇ 'ਚ ਵੀ ਨਹੀਂ ਹੈ, ਹਵਾਲਾਤ 'ਚ ਵੀ ਨਹੀਂ ਹੈ। ਲੇਡੀਜ਼ ਹਵਾਲਾਤ ਹੀ ਨਹੀਂ ਹੈ ਇੱਥੇ। ਔਨ ਡਿਊਟੀ ਹੋ?
ਜੀ ਸਰ।
ਵਰਦੀ ਕਿੱਥੇ ਤੁਹਾਡੀ? ਤੁਹਾਡੇ ਥਾਣੇ 'ਚੋਂ ਐੱਸ ਐੱਚ ਓ ਸਾਹਿਬ ਬਿਨਾਂ ਰਪਟ ਲਿਖਾਏ ਹੋਏ ਛੁੱਟੀ ਤੇ ਗਏ ਹੋਏ ਨੇ। ਕੀ ਕੀ ਜਵਾਬ ਹੈ ਤੁਹਾਡੇ ਕੋਲ ਇਹਦਾ?
ਅਠਾਨਵੇਂ ਸੱਤ ਸੌ ਛਪੰਜਾ, ਅਠਾਨਵੇਂ ਸੱਤ
ਤੁਹਾਡੀ ਐੱਸ ਐੱਚ ਓ ਗੈਰ ਹਾਜ਼ਰ ਹੈ ਥਾਣੇ ਦੇ ਵਿੱਚ, ਇਹਦਾ ਕੀ ਜਵਾਬ ਹੈ ਤੁਹਾਡੇ ਕੋਲ? ਤੁਸੀਂ ਡਿਊਟੀ ਅਫਸਰ ਹੋ, ਕਿਤੇ ਰਪਟ ਲਿਖੀ ਹੋਈ ਤੁਸੀਂ?
ਜ਼ੀਰੋ ਦਸ ਨਾ ਸਰ।
ਇਹਨਾਂ ਦਾ ਨਾਮ ਲਿਖੋ, ਫੋਨ ਨੰਬਰ ਲਿਖੋ, ਬੈਲਟ ਨੰਬਰ ਲਿਖੋ ਇਹਨਾਂ ਦਾ।
ਇੰਸਪੈਕਟਰ ਅਮਰਜੀਤ ਕੌਰ ਮੈਡਮ।
ਇੱਕ ਮਿੰਟ ਦੇਖ ਲਈਏ ਜਰਾ। ਹਵਾ ਹਵਾਲਾਤ ਕਿੱਥੇ ਹੈ?
ਸਰ, ਪਿੱਛੇ ਆ।
ਹਵਾਲਾਤ ਅੰਦਰ ਹੈ?
ਜੀ ਸਰ। ਛੋਟੂ ਸਰ, ਇੱਕ ਰਸਤਾ ਜੀ ਗ੍ਰਿਫਤਾਰੀ ਪਈ ਹੈ।
ਲੇਡੀਜ਼ ਦੀ, ਜੈਂਟਸ ਦੀ ਹੈ?
ਨਹੀਂ ਸਰ, ਜੈਂਟਸ ਹੀ ਨੇ, ਲੇਡੀਜ਼ ਨਹੀਂ ਕੋਈ।
ਲੇਡੀਜ਼ ਦਾ ਕਿਹੜਾ?
ਨਹੀਂ, ਲੇਡੀਜ਼ ਸਰ ਇੱਧਰ ਬਿਠਾਈ ਦੀ ਹੈ ਜੀ ਆਪਣੇ ਰੂਮ ਦੇ ਵਿੱਚ, ਮੁੰਡਾ ਹਵਾਲਾ।
ਕਿੱਥੇ? ਲੇਡੀਜ਼ ਦਾ ਟਾਇਲਟ ਕਿਹੜਾ?
ਹਾਂਜੀ, ਉਹ ਸਰ ਪਿੱਛੇ ਆ ਜੀ ਅਲੱਗ, ਐਸਐਚਓ ਸਾਹਿਬ ਵਾਲੇ ਆਫਿਸ 'ਚ ਹੀ ਖੜੀਦਾ ਉਹਨਾਂ ਨੂੰ ਤੇ ਲੇਡੀਜ਼ ਨੂੰ ਉਹਨਾਂ ਦੇ।
ਲੇਡੀਜ਼ ਦਾ ਟਾਇਲਟ ਕਿਹੜਾ? ਨਹੀਂ, ਅਗਰ ਤੁਸੀਂ ਹਵਾਲਾਤ ਲੇਡੀਜ਼ ਅਗਰ ਕੋਈ
ਲੇਡੀਜ਼ ਹੈਗੀ ਆ ਸਰ, ਬਟ ਉਹਦੇ ਵਿੱਚ ਨਾ ਉਹ ਪ੍ਰੋਬਲਮ ਸੀਗੀ, ਉਹ ਬੰਦ ਕਰ ਦਿੱਤੀ ਸਰ, ਪਹਿਲਾਂ ਦੀ ਬੰਦ ਹੋ ਗਈ ਸਰ। ਹਾਂਜੀ, ਇੱਥੇ ਸਰ ਰੱਖੀਦਾ ਜੀ ਤੇ ਜਿਹੜਾ ਵਾਸ਼ਰੂਮ ਐਸਐਚਓ ਸਾਹਿਬ ਵਾਲਾ ਯੂਜ਼ ਕਰੀਦਾ।
ਇੱਥੋਂ ਫਿਰ ਉੱਥੇ ਲੈ ਕੇ ਜਾਓਗੇ ਉਹਨੂੰ।
ਆ ਨਾਲ ਹੀ ਸਰ, ਇੱਥੋਂ ਆ ਗੇਟ ਖੋਲ੍ਹ ਕੇ ਆ ਨਾਲ ਹੀ ਬਿਲਕੁਲ ਆਫਿਸ ਆ ਸਰ ਐਸਐਚਓ ਸਾਹਿਬ ਦਾ, ਬਾਹਰ ਨਹੀਂ ਕਿਤੇ, ਇੱਥੇ ਸਰ ਅੰਦਰ ਹੀ ਹੈ।
ਅਮਿਤ, ਲੇਡੀਜ਼ ਹਵਾਲਾਤ ਨਹੀਂ ਹੈ, ਵਾਸ਼ਰੂਮ ਵੀ ਨਹੀਂ ਹੈ ਲੇਡੀਜ਼ ਦਾ। ਉਹਨਾਂ ਦੇ ਪੀਣ ਵਾਸਤੇ ਅੰਦਰ ਪਾਣੀ ਵਗੈਰਾ ਹੈ?
ਹਾਂਜੀ ਸਰ, ਅੰਦਰ ਹੈਗਾ ਵਾਸ਼ਰੂਮ ਵੀ ਹੈਗਾ ਸਰ, ਪਾਣੀ ਵੀ ਹੈਗਾ।
ਹੂੰ ਫੜੋ ਫੜੋ ਫੜੋ। ਅੰਦਰ ਵਾਸ਼ਰੂਮ ਚਾਲੂ ਹੈ?
ਜੀ ਸਰ, ਜੀ ਸਰ।
ਸੀਸੀਟੀਵੀ ਕਿੰਨੇ ਹੈਗੇ ਨੇ ਇੱਥੇ?
ਸਰ, ਸਾਰੇ ਵਰਕਿੰਗ ਚ ਨੇ ਸਰ।
ਮੁਨਸ਼ੀ ਕੌਣ ਨੇ ਇੱਥੇ?
ਜੀ ਸਰ, ਮੈਂ ਹੀ
ਤੁਸੀਂ ਹੋ। ਐਸਐਚਓ ਕੌਣ ਨੇ?
ਇੰਸਪੈਕਟਰ ਅਮਰਜੀਤ ਕੌਰ ਮੈਡਮ ਨੇ ਸਰ।
ਅਮਰਜੀਤ ਕੌਰ ਕਿੱਥੇ ਨੇ?
ਜੀ ਸਰ। ਸਰ, ਉਹ ਬਾਹਰ ਹੀ ਨੇ ਸਰ, ਪਰਮਿਸ਼ਨ ਲਈ ਸੀ ਅੱਜ ਹੀ ਉਹਨਾਂ ਨੇ ਸਾਹਿਬ ਵੱਡਿਆਂ ਕੋਲ ਸਰ, ਐਸਐਸਪੀ ਸਾਹਿਬ।
ਲਿਖਿਆ ਰੋਜ਼ਨਾਮਚੇ 'ਚ?
ਅਹ ਹਾਂਜੀ ਸਰ, ਰਬੜ ਪਾਈ ਹੋਈ ਮਾਰਨਿੰਗ ਦੀ ਸਰ।
ਦੇਖੋ, ਰੋਜ਼ ਰਪਟ ਰਪਟ ਹੈ ਕਿ ਨਹੀਂ ਉਹਨੇ ਜਾਣਦੀ ਐਸਐਚਓ ਦੀ।
ਸਰ ਸਰ ਮੈਮ
ਜਿਹੜੇ ਪਬਲਿਕ ਕੰਪਲੇਂਟ ਕਰਨ ਆਉਂਦੀ ਹੈ, ਉਹ ਕਿੱਥੇ ਬੈਠਦੀ ਹੈ?
ਸਰ ਇੱਥੇ ਬਹਿੰਦੇ ਜੀ, ਮੈਂ ਕੋਲ ਸਰ ਅੰਦਰ ਆ ਦੋ।
ਇੱਥੇ ਬਹਿੰਦੇ।
ਪਬਲਿਕ ਵਾਸਤੇ ਪਬਲਿਕ ਵਾਸਤੇ ਵਾਸ਼ਰੂਮ ਕਿਹੜਾ?
ਹਾਂਜੀ, ਪਬਲਿਕ ਵਾਸਤੇ ਵਾਸ਼ਰੂਮ ਬਾਹਰ ਨੇ ਸਰ, ਆਹ ਬਿਲਕੁਲ ਨਾ।
ਲੇਡੀਜ਼ ਦਾ, ਜੈਂਟਸ ਦਾ?
ਨਹੀਂ, ਹਾਂ,
ਇਹ ਲੇਡੀਜ਼ ਦਾ ਹੈ, ਜੈਂਟਸ ਦਾ?
ਨਹੀਂ ਸਰ, ਕਾਮਨ ਹੀ ਆ ਸਰ, ਕਾਮਨ ਹੀ ਲੇਡੀਜ਼
ਕੋਈ ਲੇਡੀਜ਼ ਆ ਜਾਏ, ਉਹਦੇ ਵਾਸਤੇ ਕੋਈ ਵਾਸ਼ਰੂਮ ਨਹੀਂ ਹੈ।
ਕਾਮਨ ਹੀ ਆ ਸਰ ਇਹ ਵਾਲਾ। ਦੂਜਾ ਸਰ ਐਸ ਐਚ ਓ ਸਾਹਿਬ ਵਾਲਾ ਜੀ ਸਰ।
ਇਹ ਐਸ ਐਚ ਓ ਸਾਹਿਬ ਵਾਲੇ ਕਮਰੇ 'ਚ ਕੌਣ ਜਾਏਗਾ?
ਲੇਡੀਜ਼ ਕੋਈ ਯੂਜ਼ ਕਰਨ ਲਾਇਕ ਹੈ ਨਹੀਂ।
ਕੋਈ ਵੀ ਨਹੀਂ ਜਾ ਸਕਦਾ ਉੱਥੇ।
ਨਹੀਂ ਉਹ ਸਰ, ਜਿਹੜੀ ਲੇਡੀਜ਼ ਅਸੀਂ ਫੜੀ ਦੀਆਂ ਉਹਨਾਂ ਨੂੰ ਉੱਧਰ ਹੀ ਖੜੀਦਾ ਸਰ, ਉਹ ਬਾ- ਬਾਹਰ ਨਹੀਂ ਲਿਆਈਦੇ ਸਰ, ਉਹ ਅੰਦਰ ਹੀ ਰਹਿੰਦੇ।
ਪਰ ਇਹ ਕਿਵੇਂ ਪੋਸੀਬਲ ਹੈ? ਕੋਈ ਲੇਡੀਜ਼ ਅਗਰ ਤੁਸੀਂ ਹਵਾਲਾਤ ਦੀ ਲਿੱਤੀ ਹੈ, ਪਹਿਲਾਂ ਉੱਥੇ ਰੱਖੋ, ਜਿਹਨੇ ਵਾਸ਼ਰੂਮ ਜਾਣਾ ਤੇ ਐਸ ਐਚ ਓ ਦੇ ਕਮਰੇ 'ਚ ਜਾਏਗੀ। ਇਹ ਕੋਈ ਅਪਰਾਧੀ ਨੂੰ ਕੌਣ ਐਸ ਐਚ ਓ ਆਪਣੇ ਕਮਰੇ 'ਚ ਲੈ ਕੇ ਜਾਂਦਾ? ਇਹ ਗੱਡੀਆਂ ਕਿਹਦੀਆਂ ਖੜੀਆਂ ਨੇ ਇੱਥੇ ਨੇ ਸਾਰੀਆਂ?
ਇਹ ਸਰ ਆਹ ਪਰਲੀ ਮਾਲ ਮੁਕੱਦਮਾ ਹੈ ਸਰ, ਬਾਕੀ ਸਾਡੀਆਂ ਸਰ ਆਪਣੀਆਂ ਨੇ ਮੁਲਾਜ਼ਮਾਂ ਦੀਆਂ।
ਮਾਲਖਾਨੇ ਲਈ ਤੇ ਬਾਹਰ ਖੜੀਆਂ ਹੁੰਦੀਆਂ ਨੇ ਸਾਰੀਆਂ।
ਨਹੀਂ, ਇਹ ਸਰ ਰਾਤ ਵਾਲਾ ਮੁੰਡਾ ਜਿਹੜਾ ਅੰਦਰ ਆ, ਉਹਦੀ ਆ ਗੱਡੀ ਸਰ, ਆਹ ਥਾਰ ਜਿਹੜੀ ਉਹਦੀ। ਬਾਕੀ ਸਰ ਇਹ ਹਾਂਜੀ ਸਰ, ਹਾਂਜੀ
ਬਾਕੀ ਤਿੰਨ ਆਪਣੇ ਸਟਾਫ ਦੀਆਂ। ਟੋਟਲ ਕਿੰਨੇ ਮੁਲਾਜ਼ਮ ਇੱਥੇ ਸਾਡੇ ਕੋਲ?
ਸਰ। ਜਿਹੜੇ ਜੈਨ ਉਹ ਟੋਟਲ ਹੈਗੇ ਆ ਪੱਕੇ ਮੁਲਾਜ਼ਮ ਸਰ, ਉਹ ਲਗਭਗ ਤੀਹ ਦੇ ਨੇ। ਤੇ ਬਾਕੀ ਸਰ ਜਿਹੜੇ ਜਿਹੜਾ ਟ੍ਰੈਫਿਕ ਸਟਾਫ ਵੀ ਸਰ ਥਾਣੇ 'ਚ ਹੀ ਬੋਲਦਾ ਆ, ਜਿਹੜੀਆਂ ਆਪਣੀਆਂ ਮੱਦਾਂ ਨੇ ਸਰ, ਜਿੱਦਾਂ ਖਜ਼ਾਨਾ ਗਾਰਡ ਹੋ ਗਈ, ਕੋਰਟ ਕੰਪਲੈਕਸ, ਉਹ ਵੀ ਥਾਣੇ 'ਚ ਹੀ ਬੋਲਦੇ ਨੇ ਸਰ। ਸਾਰੇ ਫੀਮੇਲ ਹੈਗੀਆਂ ਸਰ, ਫੀਮੇਲ ਫੀਮੇਲ ਸਰ ਸਾਡੇ ਕੋਲ ਮੈਡਮ ਪਾ ਕੇ ਪੰਜ ਜਣੀਆਂ ਨੇ
ਫੀਮੇਲ ਫੀਮੇਲ ਵੀ ਹੈਗੀ ਇੱਥੇ ਕੋਈ? ਕਿੰਨੀਆਂ? ਉਹ ਕਿੱਥੇ ਜਾਂਦੀਆਂ ਨੇ ਵਾਸ਼ਰੂਮ ਵਗੈਰਾ?
ਸਰ। ਇਹ- ਇਹਨੂੰ ਵੀ ਯੂਜ਼ ਕਰ ਲੈਂਦੇ ਐਸ ਐਚ ਓ ਸਾਹਿਬ ਵਾਲਾ ਇੱਕ ਸਰ ਸਾਂਝ ਕੇਂਦਰ ਦੇ ਵਿੱਚ ਆ ਸਾਈਡ ਤੇ ਸਰ, ਪਰਲੀ ਸਾਈਡ ਉੱਧਰ ਆ, ਜਿਹੜਾ ਸਾਡਾ ਸਾਂਝ ਕੇਂਦਰ ਜਿੱਥੇ ਪਾਸਪੋਰਟ ਵਗੈਰਾ ਵੈਰੀਫਾਈ ਹੁੰਦੇ ਉੱਥੇ ਸਰ।
ਉਹ ਤਾਂ ਅਲੱਗ ਹੋ ਗਿਆ ਥਾਣੇ ਦਾ।
ਹਾਂਜੀ,
ਉਹ ਥਾਣੇ ਦੇ ਨਾਲ ਉਹਦਾ ਕੀ ਲੈਣਾ ਦੇਣਾ ਸਾਂਝ ਕੇਂਦਰ ਦਾ? ਉਹ ਡਿਫਰੈਂਟ ਚੀਜ਼ ਹੈ, ਤੁਹਾਡਾ ਪਾਰਟ ਨਹੀਂ ਹੈ।
ਨਹੀਂ ਸਰ, ਉਹ ਨਾਲ ਹੀ ਆ ਨਾ ਬਿਲਕੁਲ ਇੱਥੋਂ ਕੋਲ।
ਤੁਹਾਡਾ ਥਾਣੇ ਦੇ ਵਿੱਚ ਕੋਈ ਲੇਡੀਜ਼ ਟਾਇਲਟ ਨਹੀਂ ਹੈ।
ਹਾਂਜੀ ਜੀ ਸਰ। ਸਰ ਇਹੀ ਕਾਮਨ ਇੱਕ ਹੀ ਆ ਸਰ। ਸਰ ਯੂਜ਼ ਕਰਨ ਲਾਇਕ ਨਹੀਂ ਜ਼ਿਆਦਾ।
ਨੋ, ਕਾਮਨ ਨਹੀਂ ਹੁੰਦਾ, ਲੇਡੀਜ਼ ਦਾ ਅਲੱਗ ਹੁੰਦਾ। ਇਹ ਭਰ ਕੇ ਦਿਓ। ਲੇਡੀਜ਼ ਦਾ ਟਾਇਲਟ ਪੂਰੇ ਥਾਣੇ 'ਚ ਵੀ ਨਹੀਂ ਹੈ, ਹਵਾਲਾਤ 'ਚ ਵੀ ਨਹੀਂ ਹੈ। ਲੇਡੀਜ਼ ਹਵਾਲਾਤ ਹੀ ਨਹੀਂ ਹੈ ਇੱਥੇ। ਕਿੰਨੀਆਂ ਕਿ ਐਫ ਆਈ ਆਰ ਰੋਜ਼ ਆ ਜਾਂਦੀਆਂ ਨੇ?
ਰੋਜ਼ ਸਰ, ਜਿੱਦਾਂ ਕੱਲ੍ਹ ਹੋਈ ਇੱਕ ਸਰ, ਤੇ ਐ
ਕਿਆ ਜ਼ਿਆਦਾਤਰ ਕਿਹੜੇ ਕੇਸ ਆਉਂਦੇ ਨੇ ਇੱਥੇ?
ਜ਼ਿਆਦਾਤਰ ਸਰ ਲੜਾਈ ਝਗੜਾ ਹੀ ਹੈ ਸਰ, ਤੇ ਐਨਡੀ ਤੇ ਮੀਡੀਅਮ ਹੀ ਆ ਸਰ, ਜ਼ਿਆਦਾ ਨਿਗਾਹ ਨਹੀਂ ਹੁੰਦੀ ਜ਼ਿਆਦਾ ਝਗੜਾ ਸਰ।
ਟ੍ਰੈਫਿਕ ਪੁਲਿਸ ਵੀ ਇੱਥੋਂ ਹੈਂਡਲ ਕਰਦੇ ਨੇ?
ਇੱਦਾਂ ਉਹਨਾਂ ਦੇ ਸਿੱਧੇ ਆਰਡਰ ਨੇ ਹੁਸ਼ਿਆਰਪੁਰ ਤੋਂ, ਤੇ ਉਹ ਬਾਹਰ ਹੀ ਰਹਿੰਦੇ ਸਰ, ਥਾਣੇ 'ਚ ਨਹੀਂ ਗਏ, ਸਿੱਧੇ ਆਰਡਰ ਨੇ ਛੇ ਪੰਜ ਜਣਿਆਂ ਦੇ।
ਹੂੰ ਓਕੇ।
ਹਾਂਜੀ
ਇਹ ਸਾਰਾ ਪਰਮਿਸਿਸ ਥਾਣੇ ਦਾ ਹੀ ਹੈ?
ਤੇ ਸਰ ਆਹ ਵਾਲਾ, ਹਾਂਜੀ, ਇਹ ਵਾਲਾ ਸਾਰਾ ਕੰਮ।
ਇੱਧਰ ਇਹ ਵੀ ਹੈ, ਇਹ ਸਾਰਾ ਪਿੱਛੇ ਵੀ।
ਹਾਂਜੀ ਸਰ, ਇਹ ਪਿੱਛੇ ਮੋਟਰਸਾਈਕਲ ਵਹੀਕਲ ਨੇ। ਹਾਂਜੀ ਸਰ, ਹਾਂਜੀ ਹਾਂਜੀ ਸਰ, ਵਹੀਕਲ ਨੇ ਸਰ ਪਿੱਛੇ।
ਓਕੇ, ਮਤਲਬ ਲਾਈਟ ਇੱਕੋ ਹੀ ਹੈ ਪੂਰੇ ਥਾਣੇ 'ਚ?
ਨਹੀਂ ਇਹ ਸਰ ਜਗਦੀ ਹੈ, ਇੱਥੋਂ ਮੈਂ ਜਗਾ ਲੈਂਦਾ ਸਰ।
ਕਿੱਥੋਂ ਜਲਦੀ ਹੈ?
ਨਹੀਂ ਮੈਂ ਬੁਲਾ ਲੈਂਦਾ ਸਰ, ਜੇ ਸਰ ਕਹਿੰਦੇ।
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ।
ਠੀਕ ਹੈ,
ਇਸ ਤਰ੍ਹਾਂ ਥੋੜ੍ਹਾ ਘਰ ਦੀ ਛੁੱਟੀ ਕਰਕੇ ਚਲੇ ਜਾਣਗੇ ਉਹ, ਇਸ ਤਰ੍ਹਾਂ ਨਹੀਂ ਹੁੰਦਾ। ਜਦੋਂ ਰੋਜ਼ਨਾਮਚੇ ਨਹੀਂ ਚੜ੍ਹਿਆ ਔਰ ਗਏ ਨੇ ਤੇ ਗੈਰ ਹਾਜ਼ਰ ਨੇ, ਗੱਲ ਖਤਮ ਹੋ ਗਈ। ਉਹਨਾਂ ਦਾ ਨਾਮ ਔਰ ਨੰਬਰ ਲਿਖੋ, ਰਪਟ ਲਿਖੋ। ਇੱਥੇ ਵਿਜ਼ਿਟਰ ਦੇ ਬੈਠਣ ਦਾ ਅੱਛਾ ਇੰਤਜ਼ਾਮ ਕਰੋ ਤੁਸੀਂ, ਅੱਛੀਆਂ ਕੁਰਸੀਆਂ ਲਿਆ ਕੇ ਤਰੀਕੇ ਨਾਲ।
ਠੀਕ ਹੈ ਸਰ। ਜੀ ਸਰ, ਜੀ ਜੀ ਸਰ,
ਲੇਡੀਜ਼ ਦਾ ਵਾਸ਼ਰੂਮ ਬਣੇਗਾ ਇੱਥੇ।
ਜੀ ਸਰ, ਜੀ ਸਰ, ਜੀ ਸਰ,
ਇਸ ਅੱਜ ਤੇ ਹਰ ਕੋਨੇ 'ਚ ਬਣ ਰਿਹਾ ਹੈ ਮਹਿਲਾਵਾਂ ਵਾਸਤੇ ਅਸੀਂ ਅਪੀਲ ਕਰਦੇ ਹਾਂ।
ਜੀ ਸਰ।
ਹੁਣ ਉੱਥੇ ਕੋਈ ਉੱਥੇ ਲੇਡੀਜ਼ ਜਾਏਗੀ, ਉੱਥੇ ਕੋਈ ਅਪਰਾਧੀ ਜਾਏਗਾ, ਕੋਈ ਸ਼ਰਾਬੀ ਜਾਏਗਾ, ਕੋਈ ਹਰ ਤਰੀਕੇ ਦੇ ਲੋਕ ਆਉਂਦੇ ਨੇ ਥਾਣੇ 'ਚ।
ਜੀ ਸਰ।
ਇਹ ਬਿਲਕੁਲ ਗਲਤ ਹੈ ਕਿ ਇੱਥੇ ਲੇਡੀਜ਼ ਦਾ ਟਾਇਲਟ ਨਹੀਂ ਹੈ ਔਰ ਵਿਜ਼ਿਟਰ ਦੇ ਵਾਸਤੇ ਇੱਕ ਅੱਛਾ ਇੰਤਜ਼ਾਮ ਹੋਣਾ ਚਾਹੀਦਾ ਬੈਠਣ ਦਾ।
ਕਰ ਲਵਾਂਗੇ ਸਰ। ਜੀ ਸਰ।
ਨੋਟ ਕਰੋ ਇਹਨੂੰ, ਨੋਟ ਕਰੋ।
ਜੀ ਸਰ।
ਹਾਂਜੀ, ਐਸ ਐਚ ਓ ਸਾਹਿਬ ਦਾ ਨੰਬਰ ਦਿਓ, ਨਾਮ ਔਰ ਨੰਬਰ ਦਿਓ।
ਜੀ ਸਰ। ਜੀ ਸਰ।
ਐਡੀਸ਼ਨਲ ਐਸ ਐਚ ਓ ਕੌਣ ਹੈ?
ਇਹ ਇਹ ਗੁਰਬਚਨ ਸਿੰਘ
ਬੁਲਾਓ ਉਹਨਾਂ ਨੂੰ।
ਸਰ, ਇੰਸਪੈਕਟਰ ਅਮਰਜੀਤ ਕੌਰ।
ਤੁਸੀਂ ਤੁਸੀਂ ਐਡੀਸ਼ਨਲ ਐਸਐਚਓ ਔਨ ਡਿਊਟੀ ਹੋ?
ਜੀ ਸਰ। ਜੀ ਸਰ।
ਵਰਦੀ ਕਿੱਥੇ ਤੁਹਾਡੀ?
ਸਰ, ਹੁਣ ਸ਼ਗਨ ਦੇ ਗਏ, ਸਾਡੇ ਛੋਟੇ ਮੁੰਸ਼ੀ ਲੱਗੀ ਆ, ਸ਼ਗਨ ਦੇ ਗਏ ਪੈਲਸ ਸਰ।
ਤੁਹਾਡੇ ਥਾਣੇ 'ਚੋਂ ਐਸਐਚਓ ਸਾਹਿਬ ਬਿਨਾਂ ਰਪਟ ਲਿਖਾਏ ਹੋਏ ਛੁੱਟੀ ਤੇ ਗਏ ਹੋਏ ਨੇ।
ਅਠਾਨਵੇਂ ਸੱਤ
ਕੀ ਕੀ ਜਵਾਬ ਹੈ ਤੁਹਾਡੇ ਕੋਲ ਇਹਦਾ?
ਅਠਾਨਵੇਂ ਸੱਤ ਸੌ ਸੱਤ ਛਵੰਜਾ
ਸਰ, ਲੋਕਲ ਹੀ ਸੀ।
ਰੋਜ਼ਨਾਮਚੇ 'ਚ ਕਿਧਰੇ ਨਹੀਂ ਲਿਖਿਆ ਹੋਇਆ ਕਿ ਉਹ ਛੁੱਟੀ ਤੇ ਗਏ ਹੋਏ ਨੇ, ਉਹ ਗੈਰ ਹਾਜ਼ਰ ਨੇ ਉੱਥੇ, ਗੱਡੀ ਇੱਥੇ ਖੜੀ ਉਹਨਾਂ ਦੀ।
ਛਵੰਜਾ ਛੇ ਸੱਤ।
ਤੁਹਾਡੇ ਕੋਲ ਕੀ ਜਵਾਬ ਹੈ ਇਹਦਾ?
ਭੋਗ ਉਹਨਾਂ ਉਹਨਾਂ ਦੇ ਭੋਗ ਸੀ ਸਰ, ਭੋਗ ਹੀ ਸਰ ਉਹਨਾਂ ਦਾ ਵੀ ਲੋਕਲ ਸਰ।
ਹੁਣ ਸਰ ਸਿਰਫ ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਨੇ ਕਮਿਊਨੀਕੇਟ ਕਰਿਆ ਤਾਂ ਉਹਨਾਂ ਕਹਿੰਦੇ ਕੋਈ ਗੱਲ ਨਹੀਂ।
ਕੁਛ ਵੀ ਹੈ, ਐਸਐਚਓ ਕਿਧਰੇ ਜਾਏਗਾ ਤੇ ਨੋਟਡ ਹੋਏਗਾ ਥਾਣੇ ਦੇ ਵਿੱਚ।
ਹਾਂਜੀ ਹਾਂਜੀ ਸਰ।
ਸਭ ਤੋਂ ਜ਼ਿੰਮੇਦਾਰ ਪੋਸਟ ਐਸਐਚਓ ਦੀ ਹੁੰਦੀ ਹੈ।
ਸਰ ਛੁੱਟੀ
ਸੈਕਿੰਡ ਐਸਐਚਓ ਤੁਸੀਂ ਹੋ, ਤੁਹਾਡਾ ਜ਼ਿੰਮਾ ਬਣਦਾ ਕੋਈ ਵੀ ਜਾਏਗਾ ਉਹਦੀ ਰਿਪੋਰਟ ਇੱਥੇ ਲਿਖੀ ਹੋਣੀ ਚਾਹੀਦੀ। ਇੱਥੇ ਰਿਪੋਰਟ ਨਹੀਂ ਲਿਖੀ ਹੋਈ। ਕਿੰਨੇ ਵਜੇ ਗਏ ਸੀ ਐਸਐਚਓ ਸਾਹਿਬ ਸਵੇਰੇ?
ਸਰ ਮਾਰਨਿੰਗ ਹੀ ਗਏ ਆ, ਨੌ ਕੁ ਵਜੇ ਦੇ ਕਰੀਬ।
ਵੀ ਦਸ ਮਿੰਟ ਅੱਧੇ ਘੰਟੇ ਗੱਲ ਹੋਰ ਹੁੰਦੀ ਹੈ। ਮਾਰਨਿੰਗ ਦੇ ਗਏ ਆ, ਰਾਤ ਦੇ ਅੱਠ ਵਜੇ ਰਹੇ ਨੇ ਤੇ ਰਿਪੋਰਟ ਹੀ ਨਹੀਂ ਹੈਗੀ ਥਾਣੇ ਦੇ ਵਿੱਚ। ਕਾਇਦੇ ਨਾਲ ਤਾਂ ਹਾਜ਼ਰ ਨੇ ਨਾ ਇੱਥੇ, ਕਾਇਦੇ ਨਾਲ ਤੇ ਹਾਜ਼ਰ ਨੇ। ਗੱਡੀ ਹੈ ਖੜੀ ਹੈ, ਐਸਐਚਓ ਸਾਹਿਬ ਹੈ ਹੀ ਨਹੀਂ ਹੈ, ਤੇ ਸਿਸਟਮ ਠੀਕ ਨਹੀਂ ਹੈ ਨਾ ਜੀ। ਦੇਖੋ ਫਿਰ ਅਸੀਂ ਦੋ ਥਾਣਿਆਂ 'ਚ ਹੋਰ ਜਾਣਾ ਅੱਜ ਤੇ।
ਹਾਂਜੀ, ਲਿਖੇ।
ਸਰ ਫਾਰਮ ਭਰਵਾ ਲਿਆ?
ਹਾਂ, ਪਰ ਭਰ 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 ਜੀ।
ਸਾਈਨ ਕਰੋ, ਸਾਈਨ ਕਰਾਓ ਉਹਨਾਂ ਦੇ। ਮੁਨਸ਼ੀ ਜੀ ਮੁਨਸ਼ੀ ਜੀ ਦਾ ਵੀ ਨਾਮ, ਫੋਨ ਨੰਬਰ, ਐਡੀਸ਼ਨਲ ਐਸਐਚਓ ਦਾ ਨਾਮ, ਫੋਨ ਨੰਬਰ ਤੁਸੀਂ ਵੀ ਲਿਖਾ ਦਿਓ ਆਪਣਾ।
ਸਰ, ਬੈਠ ਜਾਓ।
ਔਰ ਤੁਸੀਂ ਵਰਦੀ 'ਚ ਰਿਹਾ ਕਰੋ ਥਾਣੇ 'ਚ ਉੱਥੇ।
ਠੀਕ।
ਐਸਐਚਓ ਹੈ ਨਹੀਂ, ਤੁਸੀਂ ਵਰਦੀ 'ਚ ਨਹੀਂ ਆਏ ਹੋ। ਕੋਈ ਕੋਈ ਵੀ ਆ ਰਿਹਾ ਇੱਥੇ, ਪਬਲਿਕ ਆਏਗੀ, ਰਿਪੋਰਟ ਕਰਾਉਣ ਲਗਾਏਗੀ, ਉਹਨੂੰ ਕੀ ਪਤਾ ਤੁਸੀਂ ਕੌਣ ਹੈਗੇ ਹੋ।
ਸਰ, ਆਏ ਸਰ, ਮੈਂ ਅੰਦਰ ਲਿਖਣਾ ਸਰ।
ਅੱਜ ਤੁਸੀਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੋਂ ਡਿਊਟੀ ਤੇ ਹੋ ਤੁਸੀਂ?
ਲੋਕਲ ਹੀ। ਹਾਂ ਸਰ। ਸਰ, ਹਾਜ਼ਰੀ ਲਈ ਹੈ ਇੱਥੇ ਸਰ।
ਤੁਸੀਂ ਡਿਊਟੀ ਤੋਂ ਸਵੇਰ ਸਵੇਰ ਦੇ ਇੱਥੇ ਹੋ, ਵਰਦੀ ਕਿਉਂ ਨਹੀਂ ਪਾਉਂਦੇ ਤੁਸੀਂ?
ਹਾਂਜੀ, ਇੱਥੇ ਸਰ। ਸਰ, ਹੁਣ ਲਾ ਕੇ ਗੱਡੀ ਪਈ, ਲਾ ਕੇ ਸ਼ਗਨ ਦੇ ਗਏ, ਅੰਦਰ ਵੜੇ ਸਾਰਿਆਂ ਦੇ। ਆਪਣੀ ਛੋਟਾ ਮੁੰਸ਼ੀ ਇਹ ਡਿਊਟੀ ਆ ਸਰ, ਛੋਟਾ ਮੁੰਸ਼ੀ ਲੱਗੇ, ਉਹਦਾ ਵਿਆਹ ਸੀ ਕੁੜੀ ਦਾ।
ਸਰ, ਮੈਂ ਡਿਊਟੀ ਅਫਸਰ ਆਈ ਮੈਂ ਇੱਥੇ।
ਜੀ
ਪ੍ਰੀਤ ਪੈਲਸ ਸ਼ਹਿਰ ਚ ਨਾਲ ਹੀ ਆ ਸਰ।
ਜੀ ਸਰ ਦਾ ਵੀ ਨੰਬਰ ਲੈ ਲਓ, ਐਡੀਸ਼ਨਲ ਐਸਐਚਓ ਸਾਹਿਬ ਦਾ ਨਾਮ ਔਰ ਨੰਬਰ। ਮੁਨਸ਼ੀ ਸਾਹਿਬ ਦਾ ਲੈ ਲਿਆ?
ਤੁਸੀਂ ਐਡੀਸ਼ਨਲ
ਇਹ ਹਾਂਜੀ, ਇਹ ਐਸ ਗੁਰਬਚਨ ਸਿੰਘ, ਗੁਰਬਚਨ।
ਡਿਊਟੀ ਅਫਸਰ ਦਾ ਨੰਬਰ, ਨਾਮ। ਤੁਸੀਂ ਡਿਊਟੀ ਅਫਸਰ ਹੋ? ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਡਿਊਟੀ ਹੈ?
ਮੈਂ ਸਵੇਰ ਦੇ ਅੱਠ ਵਜੇ ਤੋਂ ਸਵੇਰ ਦੇ ਅੱਠ ਵਜੇ ਤੱਕ।
ਅਠਾਨਵੇਂ ਸੱਤ ਸੌ ਚੌਵੀ,
ਅੱਜ ਸਵੇਰ ਤੋਂ ਅੱਠ ਵਜੇ ਤੱਕ, ਕੱਲ੍ਹ ਸਵੇਰ ਤੋਂ ਅੱਠ ਵਜੇ ਤੱਕ।
ਅਠਾਨਵੇਂ ਸੱਤ ਸੌ
ਤੁਹਾਡੀ ਐਸਐਚਓ ਗੈਰ ਹਾਜ਼ਰ ਹੈ ਥਾਣੇ ਦੇ ਵਿੱਚ, ਇਹਦਾ ਕੀ ਜਵਾਬ ਹੈ ਤੁਹਾਡੇ ਕੋਲ? ਤੁਸੀਂ ਡਿਊਟੀ ਅਫਸਰ ਹੋ, ਕਿਤੇ ਰਿਪੋਰਟ ਲਿਖੀ ਹੋਈ ਤੁਸੀਂ?
ਜ਼ੀਰੋ ਦਸ
ਸਰ, ਐਸਐਚਓ
ਪੁੱਛ ਲਿਆ ਮੈਂ, ਸਵੇਰ ਤੋਂ ਨਹੀਂ ਹੈ ਇੱਥੇ ਉਹ, ਬਾਰਾਂ ਘੰਟੇ ਤੋਂ ਨਹੀਂ ਹੈ। ਤੁਸੀਂ ਡਿਊਟੀ ਅਫਸਰ ਹੋ, ਕਿਆ ਤੁਸੀਂ ਰਿਪੋਰਟ ਲਿਖੀ ਹੈ?
ਉਹਦਾ ਨਾਮ ਤਾਂ ਸੀ ਐਸਐਚਓ
ਮੈਂ ਤੁਹਾਨੂੰ ਪੁੱਛ, ਡਿਊਟੀ ਅਫਸਰ ਤੁਸੀਂ ਹੋ, ਨਹੀਂ ਲਿਖੀ ਨਾ? ਇਹਨਾਂ ਦਾ ਨਾਮ ਲਿਖੋ, ਫੋਨ ਨੰਬਰ ਲਿਖੋ, ਬੈਲਟ ਨੰਬਰ ਲਿਖੋ ਇਹਨਾਂ ਦਾ,
ਮੋਬਾਈਲ ਨੰਬਰ ਬੋਲੋ। ਚੁਰਾਨਵੇਂ ਇੱਕ ਸੌ ਛਿਹੱਤਰ।
ਇਹਨਾਂ ਦਾ ਬੈਲਟ ਨੰਬਰ ਵੀ ਲਿਖੋ,
ਸਤਾਰਾਂ ਸੱਤ।
ਸਤਾਰਾਂ ਸੱਤ ਤਰਤਾਲੀ।
ਤੁਹਾਡਾ ਬੈਲਟ ਨੰਬਰ ਕਿੰਨਾ? ਕਿਹੜੇ ਜ਼ਿਲ੍ਹੇ ਦਾ? ਹੁਸ਼ਿਆਰਪੁਰ।
ਨਿਯਮ ਤੇ ਤੁਹਾਨੂੰ ਪਤਾ ਹੀ ਹੋਣਾ ਨੇ ਕਿ ਅਗਰ ਕੋਈ ਵੀ ਅਧਿਕਾਰੀ ਥਾਣੇ ਤੋਂ ਬਾਹਰ ਜਾਂਦਾ ਹੈ, ਰਾਊਂਡ ਤੇ ਵੀ ਜਾਂਦਾ ਤੇ ਰਪਟ ਲਿਖਾ ਕੇ ਜਾਂਦਾ ਹੈ, ਮੀਟਿੰਗ ਤੇ ਵੀ ਜਾਂਦਾ ਰਪਟ ਲਿਖਾ ਕੇ ਜਾਂਦਾ।
ਜੀ ਸਰ। ਜੀ ਸਰ।
ਔਰ ਇੱਕ ਇੱਕ ਅਧਿਕਾਰੀ ਬਾਰਾਂ ਘੰਟੇ ਤੋਂ ਨਹੀਂ ਹੈ ਤੇ ਤੁਹਾਡੇ ਕੋਲ ਰਪਟ ਨਹੀਂ ਹੈ ਉਹਦੀ, ਦਿਖਾ ਦਿਓ ਕਿ ਲਿਖੀ ਹੋਈ ਹੈ ਤਾਂ
ਮੁੰਸ਼ੀ ਨਹੀਂ ਕੁਛ ਨਹੀਂ।
ਲਿਖੀ ਹੈ ਜਾਂ ਨਹੀਂ?
ਨਹੀਂ ਲਿਖੀ।
ਗੱਲ ਖਤਮ ਹੋ ਗਈ।
ਗੁਰੂ
ਕਿਆ ਐਸ ਐਚ ਓ ਸਾਹਿਬ ਨੂੰ ਨਿਯਮ ਕਿਆ ਐਸ ਐਚ ਓ ਸਾਹਿਬ ਨੂੰ ਨਿਯਮ ਪਤਾ ਨਹੀਂ ਹੈ ਵਾਲੇ ਨਹੀਂ?
ਰਵਾਨਗੀ ਹੋਈ ਹੈ, ਰਵਾਨਗੀ ਪੁੱਛਣਾ। ਸੌਰੀ।
ਫਿਰ ਗਲਤ ਗੱਲ ਹੈ ਨਾ। ਜੇ ਜੇ ਵੱਡੇ ਅਧਿਕਾਰੀ ਐਵੇਂ ਕਰਨਗੇ ਤੇ ਛੋਟੇ ਕਾਂਸਟੇਬਲ ਕਿਵੇਂ ਕਰਨਗੇ? ਸੋਚੋ ਗੱਲ ਨੂੰ। ਉਹ ਕੋਈ ਡਿਊਟੀ ਨਿਭਾਉਣਾ, ਉਹਨਾਂ ਨੂੰ ਕੀ ਲੋੜ ਹੈ ਡਿਊਟੀ ਨਿਭਾਉਣ ਦੀ? ਇੱਕ ਇੱਥੇ ਵਿਜ਼ਿਟਰ ਵਾਸਤੇ ਅੱਛਾ ਥੋੜ੍ਹਾ ਇੰਤਜ਼ਾਮ ਕਰਾਓ। ਜੇ ਕੋਈ ਰਿਪੋਰਟ ਲਿਖਾਉਣ ਆਉਂਦਾ, ਚਾਰ ਬੰਦੇ, ਛੇ ਬੰਦੇ, ਕੋਈ ਲੇਡੀਜ਼ ਆਉਂਦੀ ਹੈ, ਢੰਗ ਦੀਆਂ ਕੋਈ ਸੀਟਾਂ ਲੱਗੀਆਂ ਹੋਣ ਤੇ ਚਾਰ ਛੇ
ਸਰ, ਆ ਇੱਥੇ ਲਾਈ ਸਰ, ਬਾਹਰ ਹੀ ਧੁੱਪ ਬਾਹਰ ਗਈ।
ਢੰਗ ਨਾਲ ਅੱਛੀਆਂ ਲੈ ਲਓ, ਅੱਛੀਆਂ ਕੁਰਸੀਆਂ ਲੈ ਲਓ, ਕੀ ਫਰਕ ਪੈਂਦਾ? ਤੇ ਮਹਿਲਾਵਾਂ ਦਾ ਸ਼ੌਚਾਲਿਆ ਬਣਾਓ ਸਭ ਤੋਂ ਪਹਿਲੀ ਗੱਲ। ਲੇਡੀਜ਼ ਦਾ ਟਾਇਲਟ ਤਾਂ ਬਹੁਤ ਜ਼ਰੂਰੀ ਹੈ ਅੱਜ ਦੇ। ਉੱਥੇ ਇੱਕੋ ਟਾਇਲਟ ਹੈ ਜੀ, ਉੱਥੇ ਉੱਥੇ ਕੋਈ ਅਪਰਾਧੀ ਵੀ ਜਾ ਸਕਦਾ, ਅਸਮਾਜਿਕ ਤੱਤਵ ਵੀ ਜਾ ਸਕਦਾ, ਉੱਥੇ ਕੋਈ ਲੇਡੀ ਚਲੀ ਜਾਏਗੀ, ਇੱਥੇ ਹਾਦਸਾ ਹੋ ਜਾਏਗਾ ਥਾਣੇ ਦੇ ਅੰਦਰ। ਤੁਹਾਡੇ ਕੋਲ ਲੇਡੀਜ਼ ਹਵਾਲਾਤ ਨਹੀਂ ਹੈ ਜੇਲ੍ਹ ਥਾਣੇ ਦੇ ਅੰਦਰ। ਮੈਂ ਦੇਖਾ ਸਾਰਾ ਘੁੰਮ ਕੇ, ਲੇਡੀਜ਼ ਹਵਾਲਾਤ ਬਹੁਤ ਜ਼ਰੂਰੀ ਹੈ, ਕੰਪਲਸਰੀ ਹੈ। ਹੁਣ ਇਹ ਲੜਾਈ ਹੋ ਜਾਏ, ਦਸ ਲੇਡੀਜ਼ ਆਣ, ਕਿੱਥੇ ਰੱਖੋਗੇ ਤੁਸੀਂ?
ਲੇਕਿਨ ਬਾਹਰ ਕਮਰੇ ਬਿਠਾਈ ਅੰਦਰ ਬੜੀ ਬਾੜੀ।
ਕਿੰਨੀਆਂ ਬਿਠਾ ਲੋਗੇ? ਹਵਾਲਾਤ ਤੇ ਹਵਾਲਾਤ ਹੈ। ਫਿਰ ਉਹਦੇ ਅੰਦਰ ਇੱਕ ਸ਼ੌਚਾਲਿਆ ਵੀ ਹੋਣਾ ਚਾਹੀਦਾ ਲੇਡੀਜ਼ ਦਾ।
ਠੀਕ।
ਇਹ ਕਿਵੇਂ ਮੈਂ ਮੰਨ ਲਵਾਂਗਾ ਤੁਸੀਂ ਐਸ ਐਚ ਓ ਦੇ ਕਮਰੇ ਲੈ ਗਏ? ਕੌਣ ਐਸ ਐਚ ਓ ਆਪਣੇ ਕਮਰੇ 'ਚ ਵੜਨ ਦਿੰਦਾ ਅਪਰਾਧੀ ਨੂੰ? ਕੋਈ ਨਹੀਂ ਵੜਨ ਦਿੰਦਾ।
ਠੀਕ ਹੈ।
ਦੋ ਤਿੰਨ ਗਲਤੀਆਂ ਨੇ, ਇਹਨੂੰ ਸੁਧਾਰੋ ਤੁਸੀਂ,
ਹੋ ਸਰ।
ਇਹ ਕਰ ਲਓ ਤੁਸੀਂ, ਫਾਰਮ ਲੈ ਕੇ ਆ ਜਾਓ। ਪੰਜਾਬ ਸਟੇਟ ਅਤੇ ਚੰਡੀਗੜ੍ਹ ਹਿਊਮਨ ਰਾਈਟ ਕਮਿਸ਼ਨ ਤਰਫੋਂ ਸਮੇਂ-ਸਮੇਂ ਤੇ ਅਸੀਂ ਪੁਲਿਸ ਸਟੇਸ਼ਨ, ਥਾਣਾ, ਚੌਕੀ ਦਾ ਨਿਰੀਖਣ ਕਰਦੇ ਹਾਂ, ਸਰਪ੍ਰਾਈਜ਼, ਇਹ ਦੇਖਣ ਵਾਸਤੇ ਕਿ ਕਿੰਨੀ ਮੁਸਤੈਦੀ ਦੇ ਨਾਲ ਉੱਥੇ ਅਧਿਕਾਰੀ ਕੰਮ ਕਰ ਰਹੇ ਨੇ। ਇਸ ਵੇਲੇ ਮੈਂ ਖੜਾ ਹਾਂ ਥਾਣਾ ਦਸੂਹਾ, ਡਿਸਟ੍ਰਿਕਟ ਹੁਸ਼ਿਆਰਪੁਰ, ਜੋ ਕਿ ਜੀਟੀ ਰੋਡ ਦੇ ਉੱਤੇ ਹੈ। ਬੜੀ ਹੈਰਾਨੀ ਦੀ ਗੱਲ ਹੈ ਕਿ ਐਸਐਚਓ ਸਾਹਿਬ ਅੱਜ ਸਵੇਰੇ ਅੱਠ ਵਜੇ ਦੇ ਗਏ ਹੋਏ ਨੇ, ਰਾਤ ਦੇ ਇਸ ਵੇਲੇ ਅੱਠ ਵੱਜ ਰਹੇ ਨੇ, ਅੱਠ ਵੱਜ ਚੁੱਕੇ ਨੇ, ਇੱਥੇ ਕੋਈ ਰਪਟ ਨਹੀਂ ਹੈ। ਇਹ ਗੱਡੀ ਉਹਨਾਂ ਦੀ ਇੱਥੇ ਖੜੀ ਹੈ। ਮੁੰਸ਼ੀ ਸਾਹਿਬ ਕੋਲੋਂ, ਡਿਊਟੀ ਅਫਸਰ ਕੋਲੋਂ ਅਤੇ ਐਡੀਸ਼ਨਲ ਐਸਐਚਓ ਸਾਹਿਬ ਕੋਲ, ਸਭ ਕੋਲੋਂ ਪੁੱਛ ਲਿੱਤਾ। ਐਸਐਚਓ ਸਾਹਿਬ ਗੈਰ ਹਾਜ਼ਰ ਨੇ ਬਾਰਾਂ ਘੰਟੇ ਤੋਂ। ਦੂਸਰੀ ਗੱਲ, ਪੂਰੇ ਇਸ ਥਾਣੇ ਦੇ ਅੰਦਰ ਲੇਡੀਜ਼ ਹਵਾਲਾਤ ਨਹੀਂ ਹੈ।
ਲੇਡੀਜ਼ ਦਾ ਟਾਇਲਟ ਨਹੀਂ ਹੈ। ਇਹ ਬਹੁਤ ਵੱਡੀਆਂ ਗਲਤੀਆਂ ਨੇ। ਮੈਨੂੰ ਲੱਗਦਾ ਹੈ ਇਹ ਸੁਵਿਧਾਵਾਂ ਹਰ ਜਗ੍ਹਾ ਹੋਣੀਆਂ ਚਾਹੀਦੀਆਂ ਨੇ। ਅਗਰ ਇੱਥੇ ਕੋਈ ਵਿਜ਼ਿਟਰ ਆਉਂਦਾ, ਉਹਦੇ ਬੈਠਣ ਵਾਸਤੇ ਕੋਈ ਜਗ੍ਹਾ ਨਹੀਂ ਹੈ। ਜੇ ਕੋਈ ਰਿਪੋਰਟ ਲਿਖਾਉਣ ਆਉਂਦਾ, ਕੋਈ ਵਿਜ਼ਿਟਰ ਆਉਂਦਾ, ਕੋਈ ਕੰਪਲੇਂਟ ਕਰਨ ਆਉਂਦਾ। ਔਰ ਮੈਂ ਦੇਖ ਰਿਹਾ ਕਿ ਥਾਣੇ 'ਚ ਬਹੁਤ ਛੋਟੀ ਜਿਹੀ ਜਗ੍ਹਾ ਹੈ, ਜਿਹਦੇ ਵਿੱਚ ਪੰਜ ਛੇ ਗੱਡੀਆਂ ਉਹਨਾਂ ਨੇ ਆਪਣੀਆਂ ਖੜ੍ਹੀਆਂ ਕੀਤੀਆਂ ਹੋਈਆਂ ਨੇ। ਅਗਰ ਕੋਈ ਪਬਲਿਕ ਆਉਂਦੀ ਹੈ, ਕੋਈ ਕੰਪਲੇਂਟ ਕਰਨ ਆ ਰਿਹਾ, ਉਹ ਆਪਣੀ ਗੱਡੀਆਂ ਕਿੱਥੇ ਖੜ੍ਹੀਆਂ ਕਰੇਗਾ? ਤੇ ਇਸ ਪ੍ਰਕਾਰ ਦੀਆਂ ਚੀਜ਼ਾਂ ਅਸੀਂ ਇਹਨੂੰ ਉੱਚ ਅਧਿਕਾਰੀਆਂ ਤੱਕ ਪਹੁੰਚਾਵਾਂਗੇ, ਐਡਵਾਈਜ਼ਰੀ ਜਾਰੀ ਕਰਾਂਗੇ ਔਰ ਅਸੀਂ ਇਸ 'ਤੇ ਕੋਗਨੀਜੈਂਸ ਲੈਂਦੇ ਹੋਏ ਚਾਹਾਂਗੇ ਕਿ ਇਹਨਾਂ ਤੇ ਐਕਸ਼ਨ ਹੋਏ, ਜਿਹੜੇ ਲੋਕ ਵੀ ਆਪਣੀ ਡਿਊਟੀ ਲਾਪਰਵਾਹੀ ਕਰ ਰਹੇ ਨੇ, ਕਿਉਂਕਿ ਅਗਰ ਉੱਚ ਅਧਿਕਾਰੀ ਹੀ ਲਾਪਰਵਾਹੀ ਕਰਦੇ ਨੇ। ਇੱਕ ਐਸਐਚਓ ਇੱਕ ਇੱਕ ਪੁਲਿਸ ਸਟੇਸ਼ਨ ਦਾ ਹੈੱਡ ਹੁੰਦਾ ਹੈ, ਪੱਚੀ ਤੀਹ ਬੰਦੇ, ਚਾਲੀ ਬੰਦੇ ਉਹਨਾਂ ਥੱਲੇ ਹੁੰਦੇ ਨੇ, ਤੇ ਅਗਰ ਹੈੱਡ ਹੀ ਗਾਇਬ ਹੋ ਜਾਏਗਾ ਤੇ ਥੱਲੇ ਦੇ ਕਾਂਸਟੇਬਲ ਕਿੱਥੇ ਜਾਣਗੇ? ਉਹਨਾਂ ਨੂੰ ਕਰਨ ਦੀ ਕੀ ਲੋੜ ਹੈ ਫਿਰ ਛੋਟੇ ਅਧਿਕਾਰੀਆਂ ਨੂੰ? ਬੜੀ ਮਜ਼ੇਦਾਰ ਗੱਲ ਹੈ ਕਿ ਪੰਜ ਭੈਣਾਂ ਯਾਨੀ ਫੀਮੇਲ ਵੀ ਇੱਥੇ EMPLOYEE ਹੈਗੀਆਂ, ਪਰ ਪੂਰੇ ਇਸ ਥਾਣੇ ਦੇ ਅੰਦਰ ਇੱਕ ਵੀ ਫੀਮੇਲ ਟਾਇਲਟ ਨਹੀਂ ਹੈ। ਥਾਣਾ ਦਸੂਹਾ, ਡਿਸਟ੍ਰਿਕਟ ਹੁਸ਼ਿਆਰਪੁਰ, ਜੀਟੀ ਰੋਡ ਦੇ ਉੱਪਰ ਹੈ ਜੀ। ਤੇ ਮੈਂ ਇਸ ਗੱਲ ਨੂੰ ਬਹੁਤ ਸੀਰੀਅਸ ਲੈਂਦੇ ਹੋਇਆ ਇਹਦੀ ਰਿਪੋਰਟ ਲਿਖ ਕੇ ਅਸੀਂ ਤੁਰੰਤ ਇਹਦੇ ਤੇ ਕਾਰਵਾਈ ਕਰਨ ਵਾਸਤੇ ਆਪਣੀ ਐਡਵਾਈਜ਼ਰੀ ਜਾਰੀ ਕਰਾਂਗੇ।